ਮਿਤੀ 19/9/25 ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ 6 ਅਮਲੋਹ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰਕ ਪਟਾਈ ਕਰ ਰਹੇ ਹਾਂ ਜਿਸ ਬੰਦ ਵਿੱਚ ਅਸੀਂ ਮੁਕੱਦਮਾ ਨੰਬਰ 179 ਮਿਤੀ 19/9/25 ਵੱਖ-ਵੱਖ ਧਰਾਵਾਂ ਦੇ ਅਧੀਨ ਥਾਣਾ ਅਮਲੋਹ ਵਿਖੇ ਦਰਜ ਰਜਿਸਟਰ ਕੀਤਾ ਹੈ ਜਿਸ ਦੇ ਵਿੱਚ 6 ਦੇ ਵਿੱਚੋਂ 3 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਬਾਕੀ ਜਿੰਨਾਂ ਨੂੰ ਗ੍ਰਿਫਤਾਰ ਕਰਨਾ ਲਈ ਸਾਡੀਆਂ ਟੀਮਾਂ ਪੜਾਈਆਂ ਨੇ ਜੋ ਰਿੱਡਾ ਕਰ ਰਹੀਆਂ ਜਲਦੀ ਅਰੈਸਟ ਕੀਤਾ ਜਾਵੇਗਾ ਮੈਂ ਤੁਹਾਨੂੰ ਦੱਸਣਾ ਵਾਂ ਦੱਸਣਾ ਚਾਹੁੰਦਾ ਵਾਂ ਜਿਹੜੇ ਇਹ ਲੜਕਾ ਤੇ ਲੜਕੀ ਸਾਡੇ ਅਮਰੋਹ ਦੇ ਰਹਿਣ ਵਾਲੇ ਨੇ ਸਾਡੇ ਸੂਬੇ ਦੇ ਆ ਸਾਡੇ ਦੇਸ਼ ਦੇ ਪਛੜਦੇ ਆ ਇਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈਗੀ ਇਹਨੂੰ ਕਿਸੇ ਵੀ ਪ੍ਰਵਾਸੀ ਜਾਂ ਪੰਜਾਬੀ ਦੇ ਐਂਗਲ ਨਾਲ ਨਾ ਜੋੜਿਆ ਜਾਵੇ ਜੇ ਇਸ ਸੰਬੰਧੀ ਕੋਈ ਹੇਟ ਸਪੀਚ ਕਰਦਾ ਹੈ ਜਾਂ ਝੂਠੀ ਅਫਵਾਹ ਫੈਰਾਉਂਦਾ ਹੈਗਾ ਉਸ ਦੇ ਖਿਲਾਫ ਬੀਖ ਸਖਤ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਨੂੰ ਕਿਸੇ ਨੂੰ ਆਪਣੇ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ ਧੰਨਵਾਦ ਮਿਤੀ 19/9/25 ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ 6 ਅਮਲੋ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰਕ ਪਟਾਈ ਕਰ ਰਹੇ ਹ ਜਿਸ ਬੰਦ ਵਿੱਚ ਅਸੀਂ ਮੁਕੱਦਮਾ ਨੰਬਰ 179 ਮਿਤੀ 19/9/25 ਵੱਖ-ਵੱਖ ਧਰਾਵਾਂ ਦੇ ਅਧੀਨ ਥਾਣਾ ਅਮਲੋ ਵਿਖੇ ਦਰਜਿਸਤੂ ਕੀਤਾ ਹੈ ਜਿਸ ਦੇ ਵਿੱਚ ਛਿਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਬਾਕੀ ਜਿੰਨਾਂ ਨੂੰ ਗ੍ਰਿਫਤਾਰ ਕਰਨਾ ਲਈ ਸਾਡੀਆਂ ਟੀਮਾਂ ਬੜਾਈਆਂ ਨੇ ਜੋ ਰੇਡਾਂ ਕਰ ਲਈਆਂ ਜਲਦੀ ਅਰੈਸਟ ਕੀਤਾ ਜਾਵੇਗਾ ਮੈਂ ਤੁਹਾਨੂੰ ਦੱਸਣਾ ਵਾ ਦੱਸਣਾ ਚਾਹੁੰਦਾ ਮੈਂ ਜਿਹੜੇ ਇਹ ਲੜਕਾ ਤੇ ਲੜਕੀ ਸਾਡੇ ਅਮਰੋਹ ਦੇ ਦੇਣ ਵਾਲੇ ਨੇ ਸਾਡੇ ਸੂਬੇ ਦੇ ਆ ਸਾਡੇ ਦੇਸ਼ ਦੇ ਵਿਛੜੇ ਆ ਇਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈਗੀ ਇਹਨੂੰ ਕਿਸੇ ਵੀ ਪ੍ਰਵਾਸੀ ਜਾਂ ਪੰਜਾਬੀ ਦੇ ਐਂਗਲ ਨਾਲ ਨਾ ਜੋੜਿਆ ਜਾਵੇ ਜੇ ਇਸ ਸੰਬੰਧੀ ਕੋਈ ਹੇਟ ਸਪੀਚ ਕਰਦਾ ਹੈ ਜਾਂ ਝੂਠੀ ਅਫਵਾਹ ਫੈਲਾਉਂਦਾ ਹੈਗਾ ਉਸ ਦੇ ਖਿਲਾਫ ਬੀਖ ਸਖਤ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਨੂੰ ਕਿਸੇ ਨੂੰ ਆਪਣੇ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ ਧੰਨਵਾਦ ਮਿਤੀ 19/9/25 ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ 6 ਅਮਲੋ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰਕਟਾਈ ਕਰ ਰਹੇ ਜਿਸ ਵੰਦ ਵਿੱਚ ਅਸੀਂ ਮੁਕੱਦਮਾ ਨੰਬਰ 179 ਮਿਤੀ 19/9/25 ਵਕ ਵਕ ਧਰਾਵਾਂ ਦੇ